ਜਿੱਦਾਂ ਚੱਲਦੀਆਂ ਹੁੰਦੀਆਂ ਸੀਗੀਆਂ, ਕੋਈ ਕਹਿੰਦਾ ਹੈ ਜੀ ਨਹੀਂ ਯਾਰ, ਇਹਨੂੰ ਮਾਡਰਨ ਬਣਾਈਏ, ਤੇ ਮੈਂ ਮੈਂ ਪਰਸਨਲੀ ਇਹ ਜਾਣਦਾ ਵੀ ਕੁਝ ਹਿੱਸਾ ਦੇਸੀ ਹੋਣਾ ਚਾਹੀਦਾ, ਕੁਝ ਮਾਡਰਨ ਹੋਣਾ ਚਾਹੀਦਾ, ਟੈਕਨੀਕ ਮਿਕਸ ਹੋਊਗੀ ਤੇ ਬੈਟਰ ਹੋਊਗੀ। ਪਰ ਪਲੀਜ਼ ਤੁਸੀਂ ਸਾਰੇ ਜਾਣੇ ਜਾਂ ਜਿਹੜਾ ਵੀ ਐਕਸਪੀਰੀਅੰਸ ਲੋਕ ਹੈਗੇ, ਉਹ ਐਨੀ ਟਾਈਮ ਇੱਥੇ ਆ ਕੇ ਸਾਨੂੰ ਕੋਈ ਵੀ ਸੁਝਾਅ ਦੇ ਸਕਦਾ। ਉਹਦੀ ਡਿਸਰਿਸਪੈਕਟ ਨਹੀਂ ਹੋਊਗੀ, ਕੋਈ ਇਦਾਂ ਨਹੀਂ ਹੋਊਗਾ ਵੀ ਅਸੀਂ ਉਹਨੂੰ ਕਵਾਂਗੇ ਵੀ ਯਾਰ, ਤੂੰ ਸਾਨੂੰ ਕਿਉਂ ਸੁਝਾਅ ਦਿੰਦਾ, ਸਾਨੂੰ ਜ਼ਿਆਦਾ ਪਤਾ। ਸਾਨੂੰ ਸੀਰੀਅਸਲੀ ਇੰਨੀ ਜ਼ਿਆਦਾ ਇਨਫੋਰਮੇਸ਼ਨ ਨਹੀਂ ਹੈਗੀ। ਤੁਸੀਂ ਸਾਨੂੰ ਸੁਝਾਅ ਦਿਓਗੇ, ਅਸੀਂ ਉਸ ਤਰੀਕੇ ਦਾ ਇਸ ਚੀਜ਼ ਨੂੰ ਬਣਾਵਾਂਗੇ। ਅੱਜ ਤੋਂ ਸਾਨੂੰ ਤਿੰਨ ਮਹੀਨੇ ਇਸ ਚੀਜ਼ ਨੂੰ ਬਣਾਉਣ ਨੂੰ ਲੱਗ ਜਾਣੇ ਆ, ਤੇ ਉਸ ਬਣਨ ਤੋਂ ਪਹਿਲਾਂ ਜਾਂ ਹੁਣ ਜਾਂ ਬਣਦੇ ਬਣਦੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸੁਝਾਅ ਦੇਣਾ ਚਾਹੁੰਦਾ ਵੀ ਕਿਸ ਤਰੀਕੇ ਨਾਲ ਅਸੀਂ ਅਕੈਡਮੀ ਨੂੰ ਬਣਾਈਏ, ਗਰਾਊਂਡਸ ਕਿੱਦਾਂ ਦੀਆਂ ਬਣਾਈਏ, ਵਾਹਣ ਕਿੱਦਾਂ ਦਾ ਬਣਾਈਏ, ਜਾਂ ਇਹਦੇ ਵਿੱਚ ਜਿਮ ਦੇ ਇਕਵਿਪਮੈਂਟਸ ਕਿੱਦਾਂ ਦੇ ਹੋਣੇ ਚਾਹੀਦੇ ਆ, ਬਿਲਡਿੰਗ ਸਟਰਕਚਰ ਕਿੱਦਾਂ ਦਾ ਹੋਣਾ ਚਾਹੀਦਾ ਹੈ, ਜਾਂ ਜਿਹੜੇ ਪਲੇਅਰ ਚੰਗੇ ਅਕੈਡਮੀਆਂ 'ਚ ਰਹਿੰਦੇ ਆ ਉਹਨਾਂ ਨੂੰ ਜ਼ਿਆਦਾ ਪਤਾ ਆ ਵੀ ਅਕੈਡਮੀ ਦੇ ਵਿੱਚ ਕਿਸ ਕਿਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਬਾਥਰੂਮਸ ਕਿੱਦਾਂ ਦੇ ਚਾਹੀਦੇ ਆ, ਕੋਈ ਪ੍ਰਾਈਵੇਸੀ ਜਾਂ ਹਾਲ ਵੱਡੇ ਛੋਟੇ ਹੋਣੇ ਚਾਹੀਦੇ ਆ। ਇਹ ਸਾਰੀਆਂ ਇਨਫੋਰਮੇਸ਼ਨ ਸਾਨੂੰ ਜੇ ਕੋਈ ਦੇ ਸਕਦਾ ਆ ਤੇ ਮੱਚ ਬੈਟਰ ਹੋਊਗਾ, ਕਿਉਂਕਿ ਜਦੋਂ ਕੋਈ ਬੰਦਾ ਆਪ ਆ ਕੇ ਇਨਫੋਰਮੇਸ਼ਨ ਦਿੰਦਾ ਨਾ, ਉਹ ਹਮੇਸ਼ਾ ਵੈਲਿਊਏਬਲ ਹੁੰਦੀ ਆ ਭਾਜੀ। ਅਸੀਂ ਕਿਸੇ ਤੋਂ ਪੁੱਛਦੇ ਆ ਤੇ ਇੱਕ ਅਮ, ਬੰਦਾ ਸੋਚਦਾ ਯਾਰ, ਮੈਨੂੰ ਪੁੱਛ ਲਿਆ, ਇਹਨੇ ਸਹੀ ਵੀ ਦੱਸਿਆ ਕਿ ਨਹੀਂ ਦੱਸਿਆ, ਕਿਉਂਕਿ ਸਾਡੇ ਪੰਜਾਬੀਆਂ 'ਚ ਇੱਕ ਚੀਜ਼ ਹੈਗੀ ਆ, ਸਾਨੂੰ ਕੋਈ ਚੀਜ਼ ਪੁੱਛਦਾ, ਅਸੀਂ ਉਹਦਾ ਜਵਾਬ ਜ਼ਰੂਰ ਦਈਦਾ ਵੀ ਇੰਨੇ ਕੌਨਫੀਡੈਂਸ 'ਚ ਵੀ ਸਾਨੂੰ ਪਤਾ ਆ, ਪਰ ਕਦੀ ਕਦੀ ਆਪਾਂ ਗਲਤ ਇਨਫੋਰਮੇਸ਼ਨ ਦੇ ਦਿੱਤੀ ਤੇ ਉਹਨਾਂ ਪ੍ਰੋਬਲਮ ਹੋ ਜਾਂਦੀ ਆ। ਪਰ ਪਲੀਜ਼ ਸਾਨੂੰ ਰੀਅਲੀ ਲੋੜ ਆ, ਤੁਸੀਂ ਪਲੀਜ਼ ਸਾਨੂੰ ਦੱਸਿਓ ਵੀ ਕੁਝ ਸੁਝਾਅ ਦੇਣੇ ਆ ਜਾਂ ਕਿਸ ਤਰੀਕੇ ਨਾਲ ਅਕੈਡਮੀ ਨੂੰ ਬਣਾਈਏ ਜਾਂ ਕਿਸ ਤਰੀਕੇ ਨਾਲ ਚਲਾਈਏ ਜਾਂ ਕਿਹੜੇ ਕਿਹੜੇ ਕੋਚ ਚੰਗੇ ਆ। ਅਸੀਂ ਇੱਥੇ ਕੋਚ ਵਾਸਤੇ ਵੀ ਇੰਟਰਵਿਊਜ਼ ਲੈਣੀਆਂ ਆ ਵੀ ਕਿਹੜੇ ਕੋਚ ਅਸੀਂ ਰੱਖਣੇ ਆ। ਐਦਾਂ ਨਹੀਂ ਹੈਗਾ ਵੀ ਅਸੀਂ ਜੀ ਆਪਣੇ ਪਿੰਡ ਤੋਂ ਜਾਂ ਜਿਹੜੇ ਜਾਣ ਪਛਾਣ ਵਾਲੇ, ਹਾਂ, ਜਿਹੜੇ ਜਾਣ ਪਛਾਣ ਵਾਲੇ ਪਿੰਡ ਵਾਲੇ ਹੈਗੇ, ਜ਼ਰੂਰ ਅਸੀਂ ਉਹਨਾਂ ਨੂੰ ਵੀ ਇੱਥੇ ਆਉਣਗੇ ਸਿਖਲਾਉਣ ਕਰਕੇ, ਪਰ ਜਿਹੜੇ ਐਕਚੁਅਲ ਚ ਕੋਚ ਇੱਥੇ ਐਕਸਪੀਰੀਅੰਸ ਕੋਚ ਹੈਗੇ ਆ, ਉਹਨਾਂ ਦੀ ਆਪਾਂ ਅਮ,